ਵਿਜੇ ਕੁਮਾਰ ਇਤੋਂ ਹੀ ਆ ਯਾਰ ਮਨਸਿਹਤ ਇੰਤਕਾਲ ਜੜਾਣਾ ਹੈ ਜੀ ਪਟਵਾਰੀ ਨਹੀਂ ਕੋਈ ਆਇਆ ਤਾਂ ਇੰਤਕਾਲ ਕਿੱਥੋਂ ਚੜਨਾ ਹੈ ਤਸਦੀਦਾਰੀ ਬਾਕੀ ਤਾਂ ਪਤਾ ਨਹੀਂ ਬਾਈ ਪਟਵਾਰੀ ਤੋਂ ਪੁੱਛਿਆ ਇਹਨਾਂ ਨੂੰ ਕਹਿੰਦੇ ਪਟਵਾਰੀ ਸਾਹਿਬ ਨੂੰ ਮੀਲੋ ਘੜੀ 12 ਵਜੇ ਸਾਢੇ 11 ਪੋਨੇ 12 ਤੇ 100% ਆਣਾ ਚਾਹੀਦਾ ਜੇ ਭਗਵਾਨ ਮਾਨ ਸਰਕਾਰ ਨੇ ਨਿਗਰ ਕੀਤੀ ਹੈ ਕਿ ਛੁੱਟੀ ਵਾਲੇ ਦਿਨ ਵੀ ਸਾਰੇ ਕੰਮ ਹੋਣਗੇ 12 ਵਜੇ ਗਏ ਜਿੱਦਾਂ ਕਹਿੰਦੇ ਫਰਵਰੀ ਸਾਹਿਬ ਆਏ ਨਹੀਂ ਅਜੇ ਤੱਕ ਤੇ ਆਏ ਨਹੀਂ ਹੈ ਨਰਿੰਦਰ ਕੌਰ ਕਿੰਦ ਕਲ ਕਰਾਉਣੀ ਜੀ ਕਿੰਨੇ ਵਜੇ ਆਏ ਸਾਢੇ 10 ਦੇ ਹੁਣ ਕੀ ਟਾਈਮ ਹੋ ਗਿਆ 6:11 ਹੁੰਦੀ ਹੋਣੀ ਹੈ 11 6:11 12 ਦਾ ਟਾਈਮ ਹੋ ਨਹੀਂ ਹੈ ਕਿਹੜਾ ਕਿਹੜਾ ਅਸਰ ਆਇਆ ਸਾਨੂੰ ਤਾਂ ਕੋਈ ਨਹੀਂ ਮਿਲਿਆ ਭਾਜੀ ਅਸੀਂ ਇੱਥੇ ਬੈਠੇ ਹੋਏ ਹਾਂ ਜੀ ਨਹੀਂ ਆਏ ਪੰਜਾਬ ਦੇ ਮੁੱਖ ਮੰਤਰੀ ਦੇ ਹੁਕਮ ਤੇ ਉਹਨਾਂ ਦਾ ਅਮਲ ਹੋ ਰਿਹਾ ਪਤਾ ਨਹੀਂ ਜੀ ਭਾਜੀ ਹੁਣ ਹੋ ਗਿਆ ਤੇ ਪਤਾ ਲੱਗੇਗਾ ਨਾ ਅਜੇ ਕਰਨਗੇ ਤੇ ਫੇਰੀ ਪਤਾ ਲੱਗਣਾ ਸਾਨੂੰ ਅਜੇ ਤਾਂ ਕੁਝ ਨਹੀਂ ਹੈ ਹਾਂਜੀ ਸ਼ਾਂਤੀ ਮੈਂ ਇੰਤਕਾਲ ਚਾਹਣੀ ਤੇ ਹੋ ਗਿਆ ਨਹੀਂ ਆਏ ਨਹੀਂ ਕੋਈ ਹੱਲ ਕੋਈ ਵੀ ਸਾਨੂੰ ਪ੍ਰਾਗੋਤਨ ਬੈਠੇ ਆ ਹੱਲ ਤੇ ਅਮੋ ਹੋ ਗਿਆ ਸੱਡ ਕੇ 11 ਵਜੇ 11:30 ਹੋ ਗਏ ਉਹਨੇ ਮੇਰੇ ਸਾਹਬ ਨਾਲ ਜਿਆਦਾ ਹੀ ਹੋ ਗਿਆ ਹੁਣ ਆਪੇ 12 ਹੋ ਗਏ ਕੋਈ ਨਹੀਂ ਅੱਲੇ ਕੋਈ ਨਹੀਂ ਸਾਲੀ ਜਾ ਰਹੇ ਕੋਈ ਕੀ ਕਹਿੰਦੇ ਹੁਣ ਮਿਲਿਆ ਹੀ ਕੋਈ ਨਹੀਂ ਤੇ ਇੱਧਰ ਬਿੱਥੇ ਰਵਾਨ ਦੇ ਨਾਲ 70 ਸਿੰਘ ਜੀ ਇਹ ਲਾਦ ਨੀ ਜਿਹੜਾ ਪੰਜਾਬ ਸਰਕਾਰ ਦਾ ਹੁਕਮ ਦੱਸਦੇ ਵੀ ਸ਼ਨੀਵਾਰ ਵੀ ਕੰਮ ਹੋਣਗੇ ਜਿਹੜੇ ਕੰਮ ਆਦੇ ਨੇ ਹਾਂਜੀ ਹਾਂਜੀ ਕਿੰਨਾ ਸਹੀ ਫੈਸਲਾ ਕੰਮ ਠੀਕ ਹੈ ਜੀ ਜੇ ਟਾਈਮ ਸਿਰ ਪਹੁੰਚ ਕੇ ਆ ਕੇ ਕੰਮ ਕਰਨਾ ਤੇ ਫਿਰ ਤਾਂ ਠੀਕ ਹੈ ਤੇ ਜੇ ਲੋਕ ਆ ਕੇ ਖੰਜਰ ਖਰਾਬ ਹੋਣ ਤੇ ਫਿਰ ਕੰਮ ਚੰਗਾ ਵੀ ਨਹੀਂਗਾ ਅਹੀਂ ਸਵੇਰ ਦੇ ਆਏ ਇਥੇ 3:30 ਵਜੇ ਦੇ ਆਏ ਜੀ ਹੁਣ ਕਿੰਨਾ 3:15 ਟਾਈਮ ਹੋ ਗਿਆ ਜੀ ਅਫਸਰ ਆਜ ਤੱਕ ਦੇ ਪਟਵਾਰੀ ਸਾਹਿਬ ਵੀ ਆਏ ਆ ਇਹ ਹੋਰ ਵਕਤ ਕੋਈ ਆਇਆ ਨਹੀਂਗਾ ਕੰਮ ਹੋ ਗਿਆ ਨਹੀਂ ਕੰਮ ਨਹੀਂ ਅਜ ਤੱਕ ਹੋਇਆ ਜੀ ਇਹ ਕੋਈ ਪਤੰਗਾਂ ਗੰਢਿਆ ਉਹਨਾਂ ਨੇ ਉਹਨਾਂ ਕੋਈ ਨਹੀਂ ਉਹਨਾਂ ਦਾ ਕੋਈ ਟਾਈਮ ਹੀ ਨਹੀਂ ਉਹ ਮੰਨਦੇ ਕਿ ਆਪਣੇ ਤੋਂ ਕਹਿਣ ਲਿਆ ਨਾ ਕੋਈ ਕੰਮ ਕਰੋ ਜੇ ਜੇ ਟਾਈਮ ਸਿਰ ਅਵਸਰ ਨਹੀਂ ਆਉਂਦੇ ਫਿਰ ਕੰਮ ਆਉਂਦਾ ਕੋਈ ਫਾਇਦਾ ਨਹੀਂਗਾ ਕੰਮ ਕਰਾਉਂਦਾ ਹਾਂਜੀ ਸਾਨੂੰ ਤਾਂ ਆ ਹੀ ਨਾ ਫਾਇਦਾ ਜੇ ਕੰਮ ਟਾਈਮ ਆੜਾ ਕੰਮ ਸੇ ਸਮੇਂ ਸਿਰ ਕੰਮ ਹੋਏ ਇਸ ਤਰ੍ਹਾਂ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀਆਂ ਡਾਇਰੈਕਸ਼ਨ ਦਿੱਤੀਆਂ ਗਈਆਂ ਅਸੀਂ ਕਿ ਆਪਾਂ ਅੱਜ ਸੈਟਰਡੇ ਨੂੰ ਜਿਹੜੇ ਵੀ ਆਪਣੇ ਮਿਊਟੇਸ਼ਨਸ ਨੇ ਪੈਂਡਿੰਗ ਨੇ ਸਰਕਾਰ ਵੱਲੋਂ ਜਿਹੜੀਆਂ ਅੱਜ ਮੁਹਿੰਮ ਚਲਾਈ ਜਾਣੀ ਸੀ ਕਿ ਜਿਹੜੀ ਮਿਊਟੇਸ਼ਨਸ ਆਪਾਂ ਪਹਿਲ ਦੇ ਆਧਾਰ ਤੇ ਲੋਕਾਂ ਦੇ ਜਿਹੜੇ ਕਲੀਅਰ ਕਰੀਏ ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਥੋੜਾ ਲੇਟ ਹੋਇਆ ਵਾ ਸਰਦੀ ਨੂੰ ਰਗ ਰੱਖਦੇ ਹੋਏ ਬੈਠੇ ਹੋਏ ਐਂਡ ਅਸੀਂ ਟਾਈਮ ਹੀ ਲੋਕਾਂ ਨੂੰ 10:30 11 ਵਜੇ ਦਿੱਤਾ ਸੀ ਕਿ ਆਪਾਂ ਲੋਕਾਂ ਨੂੰ ਦੂਰ ਦੂਰੋਂ ਆਉਣਾ ਹੁੰਦਾ ਵਾ ਉਹਦੇ ਤਹਿਤ ਲੋਕੀ ਜਿਨ੍ਹਾਂ ਦਾ ਨਪਟਾਰਾ ਇੰਦਗਲਾ ਦਾ ਹੋਣਾ ਵਾ ਕੱਲ ਅਸੀਂ ਕੁਝ ਕੱਲ ਹੀ ਸੈਂਸਟਾਈਜ਼ ਕਰ ਲਏ ਸੀ ਵਿਲੇजेस ਤੇ ਅੱਜ ਅਸੀਂ ਟਾਈਮ ਹੀ 10:30 11 ਵਜੇ ਦਾ ਲੋਕਾਂ ਨੂੰ ਦਿੱਤਾ ਸੀ ਸੋ ਥੈਟ ਸਰਦੀ ਨੂੰ ਵੇਖਦੇ ਹੋਏ ਅਸੀਂ ਹੁਣ ਸ਼ਾਮੀ 5-6 ਵਜੇ ਤੱਕ ਸਾਰੇ ਇੱਥੇ ਸਿਟਿੰਗ ਨੇ ਸਾਡੇ ਤਹਿਸੀਲਦਾਰ ਸਾਹਿਬਾਨ ਐਂਡ ਸਾਰੇ ਅਸੀਂ ਜਿਹੜੇ ਵੀ ਮਿਊਟੇਸ਼ਨ ਦੀ ਪੈਂਡੈਂਸੀ ਐ ਸੀ ਪੂਰੇ ਪੰਜਾਬ ਚ ਜੜੀਆਂ ਮੈਸੇਜੇਸ ਆ ਰਹੇ ਨੇ ਬਹੁਤ ਵਧੀਆ ਮੁਹਿੰਮ ਨੂੰ ਮਿਲਿਆ ਵਾ ਹਲਾਰਾ ਐਂਡ ਅਸੀਂ ਆਪਣੇ ਤਹਿਸੀਲ ਬਟਾਲਾ ਦੇ ਵੀ ਜਿੰਨੇ ਵੀ ਇਲਾਕਾ ਨਿਵਾਸੀ ਨੇ ਉਹਨਾਂ ਨੂੰ ਅਸੀਂ ਕੱਲ ਮੁਸਤਰੀਨਾਦੀ ਵੀ ਕਰਾਈ ਸੀ ਕਿ ਸਵੇਰੇ ਆਪਣਾ 10 11 ਵਜੇ ਪਹੁੰਚਣ ਐਂਡ ਅਸੀਂ ਹੋਰ ਲਾਸਟ 1 ਹੋਅਰ 45 ਮਿੰਟਸ ਕੋ ਬੜਾ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ ਐਂਡ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੂੰ ਅੱਜ ਛੁੱਟੀ ਵਾਲੇ ਦਿਨ ਅਸੀਂ ਵੀ ਆਪਣਾ ਟਾਈਮ ਕੱਢ ਕੇ ਸਰਕਾਰ ਦੇ ਹਦਾਇਤਾਂ ਮੁਤਾਬਕ ਉਹਨਾਂ ਦੇ ਮਿਊਟੇਸ਼ਨ ਜਿਹੜੇ ਸੀ ਸੈਂਕਸ਼ਨ ਕਰ ਰਹੇ ਹਾਂ 1 ਹੋਅਰ 45 ਮਿੰਟਸ ਕੋ ਬੜਾ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ ਹੈ ਅਤੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੂੰ ਅੱਜ ਛੁੱਟੀ ਵਾਲੇ ਦਿਨ ਅਸੀਂ ਵੀ ਆਪਣਾ ਟਾਈਮ ਕੱਢ ਕੇ ਸਰਕਾਰ ਦੇ ਹਦਾਇਤਾਂ ਮੁਤਾਬਕ ਉਹਨਾਂ ਦੇ ਮਿਊਟੇਸ਼ਨ ਜਿਹੜੇ ਸੀ ਸੈਂਕਸ਼ਨ ਕਰ ਰਹੇ ਹਾਂ